ਚਾਰੇ ਦੇ ਨਾਲ ਆਪਾਂ ਠੰਢੀ ਹੋਏ ਬੈਠੇ ਲੱਗਦੇ ਆ। ਗਰਮ ਜੀ ਹੋ ਗਈ ਜੀ ਅਸਾਂ ਆਪਾਂ ਗੱਲਾਂ ਬਾਤਾਂ ਦਾ ਗੌਰ ਦਾ ਸ਼ੁਰੂ ਕਰਾਂਗੇ। ਗੁਰੂ ਇਸਰਹਾ ਸੁਬਾਨ ਅੱਲਾਹ ਪੰਜਾਬ ਅੱਜ ਆਪਣੇ ਬੋਧ ਨੂੰ ਬਚਾਉਣ ਦੇ ਲਈ ਆਪਣੀਆਂ ਨਸਲਾਂ ਨੂੰ ਬਚਾਉਣ ਦੇ ਲਈ ਸਰਕਾਰ ਤੋਂ ਟੇਰਾ ਹੋ ਰਿਹਾ ਪਰ ਮੈਂ ਇੱਕ ਗੱਲ ਖਾਸ ਤੌਰ ਤੇ ਨੌਜਵਾਨੀ ਨੂੰ ਕਹਿਣਾ ਚਾਹਣਾ ਕਿ ਨੌਜਵਾਨ ਲੋਕ ਤੁਹਾ ਦੀਆ ਭਾਵਨਾਵਾਂ ਦੀ ਕਦਰ ਕਰਦੇ ਆ ਤਾਂ ਤੇ ਜੋਸ਼ ਦੀ ਦਲੇਰੀ ਦੀ ਕਦਰ ਕਰਦੇ ਆ ਤੁਹਾਡੇ ਕੋਲੇ ਜੋਸ਼ ਆ ਕਿਸ ਸਾਡੇ ਆਗੂਆਂ ਕੋਲ ਹੋਸ਼ਕਰ ਜੋਸ਼ ਤੇ ਨਿਮੋਸ ਦਾ ਸਵੇਰ ਹੋਣਾ ਬੜਾ ਜ਼ਰੂਰੀ ਹੈ ਇੱਕ ਗੱਲ ਨੂੰ ਚਿੱਤੇ ਰੱਖੋ ਜੇ ਲਾਈਆਂ ਹੋਰ ਰਿਤੀਆਂ ਜਾਂਦੀਆਂ ਨੇ ਜਿਹੜੀਆਂ ਲਾਈਆਂ ਜਾਤ ਤੇ ਰਸ ਰਹਿ ਕੇ ਨਿਕਲ ਜਾਂਦੀਆਂ ਨੇ ਜੇ ਰਿਆਸ਼ੀ ਦਾ ਅਸ਼ਾ ਸ਼ਾਂਤ ਮੈਦਰੀ ਕਰ ਰਹਿਆ ਨੇ ਉਹ ਸ਼ਿੰਗਾਰ ਸੁੱਚੇ ਜਾਂਦੇ ਨੇ ਮੈਂ ਖਨੌਰੀ ਵਾਲੇ ਪਾਸੇ ਜੀਗਾ ਚੌਥੀ ਦੀ ਗੱਲ ਹੈ ਲਗਾਤਾਰ ਜਿਹੜੇ ਉਹਦੇ ਗੋਲਾ ਉਹਦੇ ਗੋਲੀਆਂ ਅੱਥਰੂ ਗੈਸ ਸਿੱਤੇ ਜਾ ਰਹੇ ਸੀ ਮੈਂ ਬੋਲ ਰਿਹਾ ਸੀ 56 ਨੌਜਵਾਨ ਆਏ ਉਹ ਮੇਰੇ ਗੱਲ ਪੈਗੇ ਕਹਿੰਦੇ ਬੜੀ ਕਹਾਣੀ ਜਾਂਦੇ ਕਹਾਣੀ ਜਾਂਦੇ ਮਗਰ ਨੌਜਵਾਨੋ ਹਰ ਸਿੰਘਾਂ ਅਸਦੀ ਇੱਕ ਨੀਤੀ ਹੁੰਦੀ ਹੈ ਜਦੋਂ ਆਪਾਂ ਕੋਈ ਜੁੱਧ ਕੋਈ ਜੰਗਾਂ ਦੇ ਵਿੱਚ ਹੁੰਨੇ ਆ ਤਾਂ ਰਣਨੀਤੀ ਦੇ ਨਾਲ ਹੀ ਉਹ ਜੰਗਾਂ ਉਹ ਜੁੱਧ ਜਿੱਤੇ ਜਾਂਦੇ ਆ ਆਪਣੇ ਸਾਹਮਣੇ ਸਭ ਤੋਂ ਵੱਡੀ ਉਦਾਹਰਨ ਹੈ ਸ਼੍ਰੀ ਗੋਬਿੰਦ ਸਿੰਘ ਜਦੋਂ ਚਮਕੌਰ ਦੀ ਕਿੱੱਚੀ ਗੜੀ ਛੱਡ ਕੇ ਜਾਂਦੇ ਆ ਤਾਂ ਲੋਕੀਂ ਕਹਿ ਰਹੇ ਆ ਉਸ ਕੋਲੇ ਬੜੇ ਬੜੇ ਹੋਣਗੇ ਵੀਰ ਚਲੇ ਗਏ ਜੀ ਗੱਦੀ ਛੱਡ ਕੇ ਜੀ ਪਰ ਬਾਦ ਦੇ ਤੁਰੇ ਗਏ ਬਾਦ ਦੇ ਤੁਰੇ ਗਏ ਮੋਗਲ ਸਹਾਰਾ ਪਿੱਛੇ ਆਉਂਦੀਆਂ ਗਈਆਂ ਉਹ ਖਲਾਈ ਢਾਹ ਕੇ ਜਾ ਕੇ ਮੋਰਚਾ ਮੰਧ ਰਿਆ ਤੇ ਦੁਸ਼ਮਣ ਦੇ ਥੱਲੇ ਖੜਾਈ ਦੁਲਾਈ ਦਾ ਢੰਗ ਤਰੀਕਾ ਹੁਣ ਤਾਂ ਇੱਕ ਕਰਨ ਪਿੱਛੇ ਦਾ ਸਕੇ ਦੋ ਕਰਨ ਪਿੱਛੇ ਵੀ ਇੱਕ ਹੈ ਆਪਾਂ ਨਾਲ ਦੀਾਰੇ ਗੱਲ ਕਰਨੀ ਸ਼ੁਰੂ ਕਰ ਦਨੇ ਆ ਕਿ ਸਾਡੇ ਦੀ ਆਦਤ ਨੂੰ ਦੇਖ ਕੇ ਜੀ ਫਿਰ ਝੁਕ ਗਏ ਜੀ ਇਹ ਫਿੱਟਿਆ ਆ ਗਏ ਜੀ ਮੈਂ ਤੁਹਾਡੇ ਚਲੀ ਆ ਜਦੋਂ ਆਪਾਂ ਕਿਸੇ ਵੀ ਆ ਡੋਲਣ ਜਦੋਂ ਆਪਾਂ ਸਾਰੇ ਦਿੱਲੀ ਗਏ ਆ ਉਹਨ ਮੈਂ ਵੀ ਕਹਾ ਕਰਦਾ ਹਾਂ 10 ਸੋੜੇ ਨੂੰ ਆਖੂ ਐ ਨਹੀਂ ਕਰਦੇ ਆਖੂ ਐ ਨਹੀਂ ਕਰਦੇ ਆਖੂ ਆ ਦੇ ਬਾਈ 30 ਦੀ 40 ਚਾਹ ਸਾਡੇ ਪਿਆਰ ਵੇ ਦੇ ਜੇ ਤੁਹਾਨੂੰ ਆਜੇ ਦਿੱਲੀ ਦਾ ਕਹਾ ਕੇ ਲੈ ਕੇ ਆਏ ਆ ਸੱਤਾ ਦਿੱਤਾ ਕਾ ਦਿੱਲੀ ਹਰ ਹਾਲ ਦੇ ਵਿੱਚ ਆਵਾਂਗੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਫਰਾਂਕੂਏਤ ਤੇ ਜ਼ਿੰਮੇਵਾਰੀ ਬਹੁਤ ਵੱਡੀ ਹੁੰਦੀ ਹੈ ਆਰਥੋਨਿਕ ਸੋਚ ਸਮਝ ਹੁੰਦੀ ਹੈ ਕਿ ਮੈਂ ਨਿਸ਼ਾਨ ਘੱਟ ਤੋਂ ਘੱਟ ਕਾਟ ਕੇ ਵੋਟ ਚਾ ਕੇ ਮੈਂ ਜਿੱਤਣਾ ਇਸ ਕਰਕੇ ਵਿਰੋਧ ਤੁਹਾਨੂੰ ਨੌਜਵਾਨਾਂ ਨੂੰ ਕਾਦਰ ਪੀੜ ਹੈ ਸ਼ੱਕ ਨਾ ਕਰੋ ਜਿਹੜੇ ਬੰਦੇ ਸਾਡੇ ਅੱਗੇ ਲੱਗੇ ਹੋਏ ਸ਼ੱਕ ਨਾ ਕਰ ਮੇਰੇ ਤੇ ਇਹ ਬਹੁਤ ਬਹਾਦਰ ਬਰਤਾਨ ਸੱਜੇ ਜਾ ਰਹੇ ਨੇ ਸੋਸ਼ਲ ਮੀਡੀਆ ਦੇ ਉੱਤੇ ਮੈਂ ਕਹਦਾ ਹੋਰ ਕੋਈ ਨਹੀਂ ਚਲਣ ਜਿਹੜਾ ਵੀ ਬੰਦਾ ਜਿਹੜਾ ਬੰਦਾ ਇਹ ਗੱਲ ਕਹਿੰਦਾ ਕਿ ਸਾਨੂੰ ਸੱਤਾ ਨਹੀਂ ਦਿੱਤਾ ਕੁਝ ਕੁ ਸੋ ਜਿਹੜੀਆਂ ਲੜੀਆਂ ਜਿਹੜੇ ਯੁੱਧ ਆਪਣੇ ਹੱਕਾਂ ਦੀ ਆਪਣੀ ਹੋਣ ਨੂੰ ਬਚਾਉਣ ਲਈ ਜਿਹੜੇ ਜਾਂਦੇ ਹੋਣ ਉਹਨਾਂ ਨੂੰ ਸੱਤੇ ਨਹੀਂ ਦਿੱਤੇ ਜਾਂਦੇ ਸਨਹਿ ਨਹੀਂ ਦਿੱਤੇ ਜਾਂਦੇ ਜਿੰਨਾ ਦਰਦ ਦਾਤ ਹੁੰਦਾ ਜਿੰਨਾ ਦੇ ਆਣਖ ਹੁੰਦੀ ਆ ਉਹ ਆਪ ਚਲ ਕੇ ਆਉਗੇ ਬੋਲੇ ਇਸਾਨਾ ਸਾਨਾ ਆਪ ਮੁੱਚੇ ਆਇਓ ਮੈਂ ਸੋਡੇ ਚ ਆਪਾਂ ਨੂੰ ਸੱਦਾ ਗਿਆ ਉਠੀ ਪਾਈ ਆ ਆਪਾਂ ਦਰਦ ਲੈ ਕੇ ਆਏ ਆ ਤੇ ਆਪਣੀ ਹੋਗ ਦਾ ਕੋਈ ਮਜੂਦ ਨੂੰ ਬਚਾਉਣ ਲਈ ਆਏ ਆ ਆਪਣੀਆਂ ਆਣ ਮਗਰ ਨਸਲਾਂ ਨੂੰ ਬਚਾਉਣ ਲਈ ਆ ਆਪਣੇ ਬੱਚ ਨੂੰ ਬਚਾਉਣ ਲਈ ਆਏ ਆ ਜਿਹੜਾ ਬੰਦਾ ਅਜ ਬੈਠ ਕੇ ਪੰਜਾਬ ਜਿਹੜਾ ਯਾਦ ਰੱਖਿਓ ਜਿਹੜਾ ਬੰਦਾ ਅਜ ਪੰਜਾਬ ਬੈਠ ਕੇ ਜਾਂ ਹੋਰ ਕਿਤੇ ਬੈਠ ਕੇ ਸੋਸ਼ਲ ਮੀਡੀਆ ਦੇ ਉੱਤੇ ਜਾਂ ਟਰਨਰ ਉੱਤੇ ਇਸ ਸੰਘਰਸ਼ ਦੇ ਖਿਲਾਫ ਮੋਰਚਾ ਖੋਲ ਰਿਹਾ ਉਹ ਪੰਜਾਬ ਦਾ ਉਹ ਸਾਡਾ ਸਕਾਰੀ ਬਣ ਸਕਦਾ ਬਰੇਸ ਸਾਮਿਆ ਸਿਨਾਰਾ ਚਿਸ ਕਰਕੇ ਮੇਰਾ ਵੀਰ ਤਾਨੋ ਪੀ ਲੈ ਨੌਜਵਾਨੋ ਸ਼ਾਂਤੀ ਬੁਲਾ ਕੇ ਰੱਖਿਓ ਸਰਕਾਰ ਦੇ ਢੰਗ ਤਰੀਕੇ ਹੁੰਦੇ ਆ ਵੀ ਮੀਡੀਆ ਨਹੀਂ ਜਾਣ ਦੀ ਮੀਡੀਆ ਦੇ ਮੀਡੀਆ ਨੂੰ ਲਮਕਾਈ ਜਾਂਦੀ ਐਨੂੰ ਬਾ ਕਰਕੇ ਚੋਰ ਜਾਲਤਾ ਲੱਗਿਆ ਜੀ ਬੁੱਟਾ ਆ ਗਈਆਂ ਜਿਹੜੀ ਮਰਜ਼ੀ ਤੇ ਰਾਜੇ ਅਗੇ ਮਾਲਕ ਚੌਕ ਦੇ ਵਿੱਚ ਆਏ ਇਹ ਆਇਰਨ ਜਾਪ ਤੋਰ ਤੇ ਰਾਜੇ ਸਮਾਂ ਤੇ ਤੋ ਮੜਾਈ ਹੋਣਾ ਨਰੇ ਰਾਈ ਆ ਜਿਹੜੀ ਇਹ ਰਾਈਪਰੀ ਕਿਸਾਨਾਂ ਦੀ ਨਹੀਂ ਕੱਲਿਆ ਸੀ ਇਹ ਮਸਲਾ ਕਦੀ ਐਮਐਸਪੀ ਦਾ ਨਹੀਂ ਆ ਜਾ ਕਰ ਲੈ ਜੀ ਪਰ ਫੀਸ ਹੀ ਕੱਟਣਾ ਨਹੀਂ ਹੈ ਇਹ ਲਈ ਉਸ ਹਰ ਇਨਸਾਨ ਦੀ ਹੈ ਜਿਹੜਾ ਇਹ ਦੁਨੀਆ ਤੇ ਪਹਿਲਾ ਹੋਏ ਦਾ ਸਾਹ ਲੈ ਰਿਹਾ ਤੁਹਾਨੂੰ ਕੀ ਲੱਗਦਾ ਹੈ ਵੀ ਆਪਾਂ ਇਕੱਲੇ ਸੜਕਾਂ ਦੇ ਆ ਯੂਰਪ ਦੇਖੋ ਸੜਕਾਂ ਤੇ ਆ ਉਤਰੀ ਅਮਰੀਕਾ ਦੇ ਕਈ ਦੇਸ਼ ਸੜਕਾਂ ਤੇ ਆ ਕਿ ਅਫਰੀਕਾ ਨੂੰ ਸੜਕਾਂ ਤੇ ਆ ਕਿਉਂ ਸੜਕਾਂ ਤੇ ਆਓ ਕਿਉਂਕਿ ਨਿਊ ਬਾਂਡਰ ਆਦਤ ਆ ਆ ਉਹ ਨਿਊ ਬਲਡ ਆਰਡ ਕਿਵੇਂ ਪੂਰੀ ਮੁਲਕਾ ਨੂੰ ਗੁਲਾਮ ਬਣਾਉਣਾ ਹੈ ਕਿਵੇਂ ਪੂਰੀ ਦੁਨੀਆ ਦੇ ਧਰਤ ਤੇ ਕਬਜ਼ਾ ਕਰਨਾ ਹੈ ਕਿਵੇਂ ਪੂਰੀ ਦੁਨੀਆ ਦੇ ਸਰਸੀਲੇ ਦੇ ਧਰਤੀ ਆ ਚਾਹੇ ਪਾਣੀ ਆ ਚਾਹੇ ਹਵਾ ਉਹਦੇ ਕਿਵੇਂ ਕਬਜ਼ਾ ਕਰਨਾ ਹੈ ਇਹ ਉਹ ਨੀਤੀਆਂ ਨੇ ਆਪਾਂ ਨੂੰ ਕੀ ਲੱਗਦਾ ਵੀ ਮੋਦੀ ਆ ਕਰ ਰਿਹਾ ਹੈ ਮੋਦੀ ਇੱਕ ਤਿਆਤਾ ਖੋੜਾ ਹੈ ਉਹ ਨਿਊ ਬਲਡ ਆਰਡ ਦਾ ਉਹ ਉਹਨਾਂ ਵੱਡੇ ਵੱਡੇ ਕਾਰਪੋਰੇਟਾਂ ਦਾ ਕਿ ਜਿਹੜਾ ਸਰਪਟ ਆ ਤੁਹਾਨੂੰ ਬੱਚਾ ਮਜ਼ਦੂਰ ਹੈ ਕਰ ਕਹਿੰਦਾ ਕਿ ਕਿਰਾਇਆ ਕਦੇ ਕਿਸਾਨ ਦੀ ਆ ਮਜ਼ਦੂਰ ਦੀ ਨਹੀਂ ਆ ਕੋਈ ਦੁਕਾਨਦਾਰ ਕਹਿੰਦਾ ਕਿ ਕਿਰਾਇਆ ਕਦੇ ਕਿਸਾਨ ਦਾ ਰਿਹਾ ਸਾਡੇ ਦਾ ਕਿਰਾਇਆ ਹੀ ਹੈਗੀ ਜਦੋਂ ਨਿਊ ਬਲਡ ਆਰਡਰ ਨੇ ਆਉਣਾ ਨੀਤੀਆਂ ਨੇ ਲਾਗੂ ਹੋਣਾ ਹੈ ਤੁਹਾਡੀ ਕੁਝ ਜੀਤੇ ਕਰਜ਼ਾ ਹੋ ਗਿਆ ਲੋਕਾਂ ਦਾ ਦਰਤੀ ਕਿ ਕਿੱਲਾ ਕਿਸਾਨ ਬੀਤ ਰੂਗਾ ਸਾਡੇ ਇਸ ਮੋਰਚੇ ਦੇ ਉੱਤੇ ਇਸ ਸੰਘਰਸ਼ ਦੇ ਵਿੱਚ ਇੱਕ ਮੰਗ ਇਹ ਵੀ ਹੈ 1000 ਪਾਈਲੇ ਸਾਰੇ ਤੇਲਕਾ ਤੇ ਮਜ਼ਦੂਰ ਨੇ ਉਹਨਾਂ ਨੂੰ ਦਿਹਾੜੀ 700 ਰੁਪਿਆ ਦਿੱਤੀ ਜਾਂਦੀ। ਇਹ ਕਦੇ ਕਿਸਾਨ ਦੀ ਗੱਲ ਨਹੀਂ ਹੋਣੀ। ਕਦੇ ਇਹ ਮਜ਼ਦੂਰੀ ਦੀ ਗੱਲ ਨਹੀਂ ਹੋਈ। ਅੱਜ ਵੱਡੇ ਵੱਡੇ ਮਾਲ ਖੁੱਲ ਗਏ। ਵੱਡੀਆਂ ਵੱਡੀਆਂ ਦੁਕਾਨਾਂ ਖੁੱਲ ਗਈਆਂ ਵੱਡੇ ਵੱਡੇ ਘਰਾਣਿਆਂ ਦੀਆਂ। ਅੱਜ ਛੋਟਾ ਦੁਕਾਨਦਾਰ ਖੱਟ ਹੋ ਗਿਆ, ਬਾਜ਼ਾਰ ਖਤ ਹੋ ਗਿਆ। ਕਿ ਇਹ ਲਈ ਉਹਨਾਂ ਦੀ ਨਹੀਂ ਹੈ। ਪਿਛਲੇ ਪਸਾਰੀ ਮੌਸਮ ਦੌਰਾਨ ਅਸੀਂ ਬੜੇ ਬੜੇ ਰੈਲयंस ਮਾਰਕੀਟ ਆ ਉਹ ਲੋਕ ਦੀ ਉਹਨ 7 ਲੱਖ ਰੁਪਿਆ ਕਰਨ ਦੀ ਸੇਲ ਸੀ ਬੰਦੇ ਤੋਂ ਵੀ ਪਿਆ ਰਹਾ ਹੈ ਨਾਥੇ ਬਾਕਿਆ ਨਿਸ਼ਾਨਦਾਰ ਕੱਥੇ ਗਿੱਤੇ ਮਗਰੋਂ ਜਿੱਦੜੇ ਲੈਸ ਮਾਰਕੀਟ ਬੰਦ ਹੋਈ ਹੈ ਘਾਟ ਵਧਿਆ ਕਿ ਕੋਈ ਫਸ ਪੈ ਗਿਆ ਮਾਪਦੀ ਆਉਂਦੇ ਕਿਉਂ ਨਹੀਂ ਰਾਇਰ ਥੋੜੀ ਵੀ ਹੈਗੀ ਹੈ ਸੋ ਪਰਾਂਪਰ ਨੂੰ ਖੇਡ ਰਹੇ ਆ ਛਾੜ ਕਰ ਰਹੇ ਆ ਮਨੀ ਜੀ ਕੱਲਾ ਪੰਜਾਬ ਲੜ ਰਿਹਾ ਹੈ ਝਾਰਾ ਲੜ ਰਿਹਾ ਹੈ ਜਾਂ ਨੁਕਸਾਨ ਲੜ ਰਿਹਾ ਹੈ ਇੱਥੇ ਹਾਰ ਉਹ ਬੰਦਾ ਲੜ ਰਿਹਾ ਜਿਹੜਾ ਬੰਦਾ ਸਾਹ ਲੈ ਰਿਹਾ ਚੁੱਸ ਕਰਕੇ ਨੂੰ ਸਾਹਮਣੇ ਦੀ ਕੋਸ਼ਿਸ਼ ਕਰੋ ਕਿ ਬੜੀਆਂ ਚਾਲਾਂ ਗੁੱਦੀ ਬੀੜੀਆਂ ਬੜੀਆਂ ਚਾਲਾਂ ਜੰਮ ਰਿਹਾ ਕਹਿੰਦੀ ਪੱਥਰ ਵਾਰ ਇਕੱਠੇ ਹੋ ਗਏ ਪੱਥਰ ਮਾਰਦੇ ਆ ਉਹੀ ਮਾਹੌਲ ਬਦਲਣ ਦੀ ਕੋਸ਼ਿਸ਼ ਹੋ ਰਹੀ ਆ ਸੋ ਮੇਰਾ ਵੀ ਇੱਕ ਆ ਤੇ ਸਬਰ ਮਾਰ ਕੇ ਰੱਖਿਓ ਜ਼ਬਰਦਸਤ ਮੁਕਾਬਲਾ ਸਬਰ ਨਾਲ ਕਿਵੇਂ ਕਰਨਾ ਹੈ ਸਾਡੇ ਕੋਲ ਸਭ ਤੋਂ ਵੱਡੀਆਂ ਧਾਰਨਾਵਾਂ ਨੇ ਪਾਣੀ ਪਾਸ਼ ਕਰਨ ਨੂੰ ਆਖਦੇ ਨੇ ਨੌਵੇਂ ਪਾਸਾ ਹੁੰਦੇ ਗਾਡਰ ਜੀ ਕਿੰਨੇ ਜਬਰ ਜਨਮ ਦਾ ਕਾਲਾ ਸਫਰ ਨਾਲ ਕੀਤਾ ਸੀ ਸੋ ਨੌਜਵਾਨ ਉਹ ਫਿਰ ਤੁਹਾਡੇ ਕੋਲ ਆਸ ਮੇਰੀ ਠੀਕ ਹੈ ਬੜਾ ਫਿਕਰ ਹੁੰਦਾ ਯਾਰ ਜਦੋਂ ਨੌਜਵਾਨੀ ਉਹੇ ਜਾਂਦੀ ਹੈ ਤੇ ਉਹ ਇੱਕ ਮੋਢਾ ਹਰਪਾਲਪੁਰ ਦਾ ਪਿੰਡ ਹੈ ਅਨੇਰਪਾਲਪੁਰ ਪਿੰਡ ਹੈ ਉਹਦੀ ਅੱਖ ਚਲੀ ਗਈ ਉਹਨਾਂ ਨੇ ਗੋਲੀ ਮਾਰੀ ਉਹ ਰਵਰ ਜੇਦੀ ਦੀ ਰਾਤ ਦੇ ਚ ਲੱਗੀ ਆ ਉਧਰ ਇੱਕ ਖਰੋਈ ਵਾਲੇ ਪਾਸੇ ਲੱਖ ਰੁਪਿਆ ਨੌਜਵਾਨ ਦੀ ਕਿੰਨਾ ਕਿੰਨੇ ਸਾਰੇ ਬੱਚੇ ਨੇ ਇਸੋਂ ਆਪ ਕੋਲ ਨੂੰ ਤੁਹਾਡਾ ਵੀ ਇਕੱਲੇ ਇਕੱਲੇ ਦਾ ਫਿਕਰ ਆ ਭਾਈ ਕਿਉਂਕਿ ਪਹਿਲੇ ਕਹਿੰਦੇ ਤੁਹਾਡੀ ਲੋੜ ਆ ਬਹੁਤ ਵੱਡੀ ਹੈ ਪੰਜਾਬ ਨੂੰ ਪਰ ਵਾਅ ਪੈ ਜਾਣੇ ਵਾਅ ਪੈ ਜਾਣੇ ਇਸ ਹਰ ਸਾਲ ਵਾਅ ਪੈਂਦਾ ਹੈ ਤਰ ਪਤਾ ਲੱਗਦਾ ਨਹੀਂ ਕਿ ਅਸਲ ਜੜੇ ਕਿ ਮੱਦੇ ਕਿ ਮਿਲ ਜਾਂਦੇ ਸੋ ਨੌਜਵਾਨੋ ਇਹੀ ਕਾਰਨ ਨਾਲ ਵਾਦਾ ਕਰਨਾ ਮੈਂ ਅੱਜ ਇਹ ਆਪੂ ਸਰਵਾਂ ਨਾਲ ਗੱਲਬਾਤ ਕਰਦੀਆਂ ਇਹੀ ਕਹਿਣ ਆਏ ਆ ਇਹ ਮੋਰਚਾ ਹਰ ਹਾਰ ਤੇ ਫਤਿਹ ਹੋਣਾ ਹੈ ਜਦੋਂ ਦਿੱਲੀ ਵਿੱਚ ਸੀ ਨਾ ਬਾਰ ਮੀਡੀਆ ਮੇਰੇ ਕੋਲ ਸਵਾਲ ਕਰਦਾ ਸੀ ਕਿ ਆ ਜੇ ਕੀ ਬਣੂਗਾ ਮਗਰ ਕੁਝ ਨਹੀਂ ਬਣਦਾ ਜਿੱਤ ਕੇ ਆਵਾਂਗੇ ਸੋ ਆਪਾਂ ਜਿੱਤ ਕੇ ਆ ਜੀ ਬੋਲੇ ਔਰ ਨੀ ਕਹਿੰਦੀ ਆ ਆਪਾਂ ਮੇਰਾ ਵੀ ਇਹਦਾ ਮਾਹੌਲ ਨਾਲ ਦਾ ਕੈਰੈਕਟਰ ਜੇ ਫਲਾਣਾ ਬੰਦਾ ਆਊਗਾ ਫਲਾਣੇ ਬੰਦੇ ਨੂੰ ਘੇਰਾਂਗੇ ਫਲਾਣੇ ਨਾਲ ਐ ਕਰਾਂਗੇ ਫਲਾਣੇ ਨਾਲ ਐ ਕਰਾਂਗੇ ਜਿਹੜਾ ਬੰਦਾ ਇੱਥੇ ਆਉਂਦਾ ਪਿਛਲੇ ਬਗਲੇ ਵਿੱਚ ਸਰਦੋਜੀ ਦੇ ਲੋਕ ਹੈਗੇ ਆ ਉਹਨਾਂ ਕੋਈ ਗੱਲ ਦੀ ਬੇਸੰਘਾਟ ਦੇ ਵਿੱਚ ਆਪਣੇ ਖਿਲਾਫ ਹੋਰ ਚਾਲ ਨਹੀਂ ਭੋਲਣਾ ਸਾਡੀ ਤੱਕਰਤ ਦੀ ਨਾਲ ਹੈ ਸਾੜਾਵਾ ਦੀ ਨਾਲ ਹੈ ਕਿਸੇ ਦਾ ਆਪਣੇ ਨਾਲ ਹੈ ਜਿਸ ਕਰਕੇ ਮੇਰਾ ਤੁਹਾਨੂੰ ਬੇਨਤੀ ਹੈ ਸਭਰ ਇੱਕਾ ਸ਼ਾਂਤੀ ਬਣ ਕੇ ਰੱਖਿਓ ਕੋਈ ਗੱਲ ਨਹੀਂ ਤੁਹਾਡਾ ਨਵਾਰਾ ਕਰਦੇ ਆ ਜਿੱਦੋਂ ਅੱਗੇ ਲਿਖਣਾ ਹੋਇਆ ਨਾ ਵੀ ਹੁਣ ਆਪਾਂ ਐਲਾਨ ਹੋ ਗਿਆ ਕੋਈ ਤੋੜਨਾ ਤੇ ਜੋ ਕੋ ਤੁਹਾਡੇ ਜਿੰਨੇ ਤੇ ਆਖੂ ਕਹਿੰਦੇ ਮੇਰੇ ਵਰਗੇ ਖੜੇ ਆ ਜੇ ਪਿੱਛੇ ਹੋ ਕੇ ਤਾਂ ਕਿਉਂ ਹਰਿਆ ਵਾਹ ਜੀ ਸਲਾਮ ਅਲੈਕੁਮ ਅਰਹਮਨ ਰਹਿਮ। ਕਿਸਾਨ ਮਜ਼ਦੂਰ ਇਕਤਾ ਜਿੰਦਾਬਾਦ। ਤੋਂ ਧੰਨਵਾਦ ਸਾਰੀ ਸੰਗਤ ਦਾ। ਬਰਾਈ ਰੱਖੋ ਇਸੇ ਮਹੌਲ ਨੂੰ ਪਿੱਛੇ ਜਿੰਨੇ ਵੀ ਆਪਣੇ ਪੰਜਾਬ ਕਲੇ ਬੈਠੇ ਆ ਸਨੇਹ ਤੇ ਜੋੜ ਭਾਈ ਕੋਈ ਰਹਿ ਨਾ ਜਾਵੇ। ਸਾਰਿਆਂ ਨਾਲ ਤੁਸੀਂ ਇੱਥੇ ਆ ਕੇ ਆਮਰ ਇੱਕ ਮਿੰਟ ਗੱਲ ਕਰਦੇ ਹਾਂ ਬੰਦੀ ਸਿੰਘਾਂ ਦੀ ਗੱਲ ਬਈ ਜਰੂਰ ਹੈ ਮੈਂ ਬਾਕੀ ਬਹੁਤ ਸਾਫਾ ਕਰਦਾ ਆ ਇਹ ਲਾਈ ਕੋਠੀਲਾ ਕੇ ਬਖਵਾ ਲਨੇ ਆ ਇਹ ਲਾਈ ਕਦੇ ਕਿਸਾਨ ਦੀ ਜਵਾਲੀ ਹੈ ਗੱਲ ਕਦੀ ਐਸ ਕਿਦੀ ਜ਼ਮੀਨਾਂ ਉਤਾਰਨ ਦੀ ਹੋ ਰਹੀ ਹੈ ਉਹ ਜਿਵੇਂ ਹਮਲਾ ਕਰ ਰਹੇ ਨੇ ਛੋਟੀ ਦੇਖ ਤੋਂ ਗੱਲਾਂ ਜੇ ਹੋਰ ਸੁਣ ਲੋ ਆਪਣੇ ਜਿੰਨੇ ਨੌਜਵਾਨ ਐ ਐਸ ਤੇ ਲੱਗਿਆ ਜੰਗੂ ਪਰ ਬੈਠੇ ਆ ਉਹ ਅੱਜ ਭੁੱਖ ਹਰਤਾ ਤੇ ਬੈਗੇ ਦਿਵਾਲੀ ਕਿਉਂ ਬਹਿ ਗਏ ਇੱਕ 22 ਕੈਮਰੇ ਹੁੰਦੇ ਆ ਜੇਲ੍ਹ ਦੇ ਗੱਜ ਜਿੰਨੇ ਬੰਦਮ ਲੱਗੇ ਉਹਨਾਂ ਦੇ ਕਮਰਿਆਂ ਦੇ ਵਿੱਚ ਉਹਨਾਂ ਦੇ ਰੋਜ਼ ਖਾਣਿਆਂ ਦੇ ਵਿੱਚ ਉਹਨਾਂ ਦੇ ਪੱਖਿਆਂ ਦੇ ਉੱਤੇ ਸਪਾਈ ਕੈਮਰੇ ਲਾਤੇ ਉਹਨੂੰ ਕਾਰਨ ਕਰਦੇ ਆ ਉਹਨੂੰ ਪਤਾ ਲੱਗ ਗਿਆ ਕਹਾਣੀ ਕੀ ਹੋਏ ਧਿਆਨ ਨਾਲ ਸੁਣ ਲਿਓ ਕਹਿੰਦੇ ਤੁਹਾਡੇ ਕਾਰਕਾਂ ਦੇ ਵੀ ਟੀਵੀ ਜਨ ਲੱਗੇ ਆ ਪੱਖੇ ਲੱਗੇ ਆ ਠੀਕ ਕਰਕੇ ਜਾਂਦੇ ਆ ਉਹ ਗਰਮੀ ਆਉਂਦੀ ਆ ਇਸ ਬੰਦੇ ਬਾਹਰੋਂ ਬੰਦੇ ਆਏ ਉਹ ਬਲਮਾ ਦੇ ਵਿੱਚ ਮੱਖਿਆਂ ਦੇ ਵਿੱਚੋਂ ਕੈਮਰੇ ਲਾ ਕੇ ਰਿਕਾਰਡ ਕਰਵਾ ਲਾ ਗਏ ਇੱਕ ਪਾਸੇ ਦਾ ਭਵੰਤ ਕਹਿੰਦਾ ਕਿ ਮੈਂ ਪੰਜਾਬ ਦਾ ਆ ਇਹ ਮੁਕਰਦੇ ਆ ਆਖੇ ਇਹਨਾਂ ਦਾ ਜਿਹੜਾ ਇੱਕ ਨਾਮ ਜੋਤਪੀਤ ਮੰਤਰੀ ਹੈ ਕਿ ਇਹ ਕਹਿੰਦੇ ਕਿ ਅਜੇ ਗਲੂਕਾ ਵੀ ਤੁਸੀਂ ਐਨਐਸਐ ਲਾਈਆ ਜਵਾਬ ਦੇ ਕੇ ਜਾਓ ਹੁਣ ਇਹ ਕਹਿੰਦੇ ਐਨਐਸਐ ਸੈਂਟਰ ਨੇ ਲਾਈਆ ਇਹ ਝੂਠ ਬੋਲਦੇ ਆ ਐਨਐਸਐ ਲੱਗੀ ਆ ਪੰਜਾਬ ਸਰਕਾਰ ਵੱਲੋਂ ਆਈਨਰ ਸੇ ਲਾਈ ਗਿਆ ਡੀਸੀ ਅਮਰ ਸਾਧ ਦੇ ਕਹਿਣ ਤੇ ਕਿ ਜੋ ਨਾ ਆਪਣੇ ਬੰਦੀ ਸਿੰਘਾਂ ਨਾਲ ਅੰਦਰ ਮਖਰਨ ਹੋ ਰਿਹਾ ਉਹ ਸਾਰਾ ਇਹਨੇ ਕਹਿਣ ਤੇ ਹੋ ਰਿਹਾ ਪਤਨੀ ਆਪਾਂ ਮਸ਼ੀਨਾ ਵਰਾਗਾ ਸੀ ਜੀਐਸਬੀ ਕੋਲ ਮੈਂ ਅਪੀਲ ਕੀਤੀ ਸੀ ਕਿ ਮਸ਼ੀਨਾ ਲੈ ਕੇ ਆਓ ਪਰ ਨੂੰੇ ਟੁੱਟਣਾ ਨਹੀਂ ਆਪਨੇ ਉਥੋਂ ਨੌਜਵਾਨ ਮੁੰਡੇ ਮਸ਼ੀਨਾ ਲੈ ਕੇ ਆ ਗਏ ਬੋਲਿਆ ਆ ਕੇ ਪਤਨੀ 5-700 ਕੋਸ ਪਾਜ ਮੰਨੇ ਕੇ ਕੇ ਮਸ਼ੀਨ ਖਾਦੀ ਕਿ ਕੇ ਸਾਹਮਣੇ ਲੈ ਕੇ ਅੱਤੋਂ ਗਿਆ ਚੱਲ ਕੇ ਨੋਟ ਦੇ ਇੱਥੇ ਮੈਨੂੰ ਬੋਲਾਵਾ ਤੰਗੂ ਤੇ ਬਚਾ ਲਈ ਜਾ ਕਮਾਨ ਦਾ ਤੰਗੂ ਬਚੇ ਇੱਥੋਂ ਮੈਂ ਗਿਆ ਚੱਲ ਕੇ ਉੱਥੇ ਜਾ ਕੇ ਜੋ ਜੋ ਵੀ ਹੋਇਆ ਮਸ਼ੀਨ ਚਲਾਈ ਪਰ ਪ੍ਰਸ਼ਾਸਨ ਕੀ ਕਹਿਣਾ ਸੀ ਵੀ ਮਸ਼ੀਨ ਚੱਲਦੇ ਨੇ ਕਹਾਣੀ ਜਾਣਦੇ ਨੇ ਹੁਣੇ ਭੰਤ ਫੈਸਲਾ ਕਰ ਲਏ ਕਿ ਪੰਜਾਬ ਨਾਲ ਹੈ ਦੇਲੀ ਨਾਲ ਹੈ ਤੇ ਪਾਸੇ ਕਹਿੰਦਾ ਮੈਂ ਤੁਹਾਡੇ ਨਾਲ ਐ ਮੈਂ ਸਰਕਾਰ ਨਾਲ ਮਤਲਬ ਕਰੂੰਗਾ ਪਰ ਦੂਜੇ ਪਾਸੇ ਸਾਡੀਆਂ ਡਾਲਾਂ ਵੀ ਤਰਸੀ ਸਾਡੀਆਂ ਗੱਡੀਆਂ ਦਾ ਇਲਾਕੀ ਨਹੀਂ ਜਾ ਰਹੀ ਹੈ ਸਾਡੀਆਂ ਜਿਹੜਾ ਵੀ ਸਮਾਨ ਚੋਰੀ ਮੰਗਾਉਣੇ ਰੋਕਿਆ ਜਾ ਰਿਹਾ ਹੈ ਕੀ ਪੰਜਾਬ ਪੁਲਿਸ ਨੂੰ ਹਦਾਇਤ ਜਾਂ ਹਾਕਮ ਕੋਈ ਮੋਦੀ ਕਰ ਰਿਹਾ ਕੋਹੰਤ ਕਰ ਰਿਹਾ ਜਵਾਬ ਕੌਣ ਦੇਊਗਾ ਚੋਟਾ ਹੋਇਤ ਤਾਡਾ ਸਰਕਾਰ ਕੋਈ ਨਹੀਂ ਆਪਾਂ ਬਾਦਲ ਕਹਿੰਦੇ ਆ ਅਸੀਂ ਕਿਸਾਨਾਂ ਨਾਲ ਆ ਅੰਦਰਖਾਤਰ ਮੀਟਿੰਗਾਂ ਵੀ ਹੋ ਰਹੀਆਂ ਜਲਦੀ ਨਾਲ ਗੱਲਬਾਤ ਜੁੜ ਕਰਨਾ ਸੋਇਸ਼ ਕਰਕੇ ਸਮਝਣ ਦੀ ਕੋਸ਼ਿਸ਼ ਕਰ ਰਹੇ ਆ ਵੀਰ ਮੈਂ ਬਾਰ-ਬਾਰ ਬੇਨਤੀ ਕਰਦਾ ਛੇਤੀ ਆਪਾਂ ਬੱਸੇ ਨੂੰ ਪਤਾ ਕੀ ਆ ਅਸਮਾਨ ਚੱਕ ਦਿੰਦੇ ਆ ਜਿੰਦਾਬਾਦ ਜਿੰਦਾਬਾਦ ਤੇਰੀ ਸੋਚ ਤੇ ਪਰਾਂ ਜਾ ਕੇ ਛੋਟ ਕੇ ਛੇਤੀ ਖਦਾਤ ਆਪਾਂ ਦਵਾ ਦੇ ਦੇ ਜਿਹੜਾ ਬੁਲਾ ਰਿਹਾ ਮਾੜਾ ਫਿਰ ਗਿਆ ਚੁੱਪ ਐ ਨਹੀਂ ਹੁੰਦਾ ਬੰਤੂ ਮਤੂੰ ਦੇ ਇੱਕਾਈ ਲੋਕਾਂ ਦਾ ਮੈਚੋ ਗਿਆ ਚੱਲ ਗਿਆ ਉੱਚ ਨੌਜਵਾਨ ਉਸ ਤੇ ਮੇਰੀ ਗੱਲ ਪਈ ਮੈਂ ਇਹੀ ਗੱਲ ਕਹੀ ਸੀ ਮੈਂ ਕੋਈ ਮਹਿਲਾ ਕਰ ਲੋ ਤਾਨੂੰ ਇਹ ਮੀਡੀਆ ਦੇ ਕਰਾਈ ਨੂੰ ਸਵਾਲ ਪੁੱਛਿਆ ਮੈਂ ਜਵਾਬ ਦੇ ਦੇਣਾ ਬਈਦਾ ਮੈਚੋ ਗਿਆ ਆ ਤੇ ਮੈਂ ਜਾ ਕੇ ਦੋ ਥਾਈ ਮੋੜ ਤੋਂ ਅਗਿਆ ਸੀਗਾ ਇੱਕ ਨਿਆਰਾ ਚੌਂਕ ਵਾਹ ਦਾ ਉੱਪਰ ਪੱਲੇ ਚੌਂਕ ਜਦੋਂ ਕਦੀ ਕਹਾ ਗਈ ਨਹੀਂ ਕਦੀ ਸੀ ਲੋਕੀ ਨਿਆਰਾ ਚੌਂਕ ਜੁੱਤੇ ਹੋਰ ਚੌਂਕ ਤੋਂ ਅਸੀਂ ਕਹਾ ਅਲੇ ਚੌਂਕ ਚਾਹਤੇ ਮੈਂ ਦਸ ਪੁਤਰਾ ਮੇਜ ਉੱਤੇ ਬੋਲਿਆ ਤੇ ਡੀਐਸਪੀ ਡਰ ਕੇ ਬੁਲੈਸ ਨੂੰ ਸੰਸਤਾ ਵੇਲੇ ਨਾਲੀ ਨੂੰ ਬੌਂਡ ਆਰ ਦੇ ਇਸ ਸੱਸੇ ਨੂੰ ਵੀ ਰਫੀਜੀ